ਦੇਖੋ ਜੀ ਮੈਂ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਵੀ ਫਾਰਮ ਭਰੇ ਸੀਗੇ ਦੇਖੋ ਡਾਕਟਰ ਪੀਮਰਾਵ ਬਾਬਾ ਸਾਹਿਬ ਕਹਿੰਦੇ ਸੀਗੇ ਪੜੋ ਲਿਖੋ ਸੰਘਰਸ਼ ਕਰੋ ਪੜੋ ਲਿਖੋ ਅੱਗੇ ਵੱਡੋ ਸੰਘਰਸ਼ ਕਰੋ ਔਰ ਪੜੇ ਲਿਖੇ ਤਾਂ ਆਪਾਂ ਥੋੜੇ ਘਾਟੀਆਂ ਪਰ ਸੰਘਰਸ਼ ਕਰਦੇ ਪਿਆ ਸੰਘਰਸ਼ ਨੂੰ ਕੋਈ ਫੋਲੋ ਨਹੀਂ ਕਰਦਾ ਪਿਆ ਆਪਾਂ ਡਾਕਟਰ ਪੀਮਰਾਵ ਬਾਬਾ ਸਾਹਿਬ ਨੂੰ ਮੰਨਦੇ ਤਾਂ ਜ਼ਰੂਰ ਪਏ ਆ ਪਰ ਉਸ ਚੀਜ਼ ਨੂੰ ਫੋਲੋ ਨਹੀਂ ਕਰਦੇ ਜਿਹੜਾ ਬੰਦਾ ਸੰਘਰਸ਼ ਕਰ ਰਿਹਾ ਨਾ ਤੇ ਉਹਦਾ ਸਾਥ ਦੇ ਰਿਹਾ ਸੀ ਐਸਸੀ ਭਾਈਚਾਰਾ ਕੋਈ ਨਾ ਸਾਥ ਦਿੰਦਾ ਵਾ ਤੇ ਨਾ ਕੋਈ ਅਜੀਬ ਜੇ ਗੱਲ ਕਰੀਏ ਮੇਰਾ 11ਵਾਂ 12ਵਾਂ ਇਲੈਕਸ਼ਨ ਹੈਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਮੈਂ 12 ਨਸਤੀ ਦੇ ਵਿੱਚ ਫਾਰਮ ਭਰੇ ਸੀਗੇ ਜਿਨ੍ਹਾਂ ਤੋਂ 200 ਬੰਦਾ ਫਾਈਲ ਭਰੀ ਸੀ ਤੇ ਚੋਣ ਕਮਿਸ਼ਨਰ ਦੀ ਹਦਿਆਤਾਂ ਰਹੀ ਉਹਨਾਂ ਨੇ ਕਿਹਾ ਕਿ ਨਾ ਤੇ ਵੈਲਿਡ ਪੇਪਰ ਤੇ ਬੋਲਟ ਛਪਣੀਆਂ ਤੇ ਨਾ ਤੇ ਮਸ਼ੀਨਾਂ ਤੇ ਬੋਲਟ ਪੈਣੀਆਂ ਉਹਨਾਂ ਨੇ 200 ਦੀ 200 ਫਾਈਲ ਕੈਨਸਲ ਕਰਾ ਦਿੱਤੀ ਸੀ ਪਰ ਮੈਂ ਕਹਿਣਾ ਕਿ ਜੇ ਕੋਈ ਐਸਸੀ ਸਮਾਜ ਭਾਈਚਾਰੇ ਦਾ ਬੰਦਾ ਖੜਾ ਹੋਣ ਦੀ ਜ਼ਰੂਰਤ ਰੱਖਦਾ ਤੇ ਸਾਡੇ ਐਸਸੀ ਸਮਾਜ ਭਾਈਚਾਰੇ ਨੂੰ ਚਾਹੀਦਾ ਵੀ ਅੱਗੇ ਵੱਧ ਜੜ ਕੇ ਆਣ ਚਾਹੀਦਾ ਔਰ ਮੈਂ ਰੱਬ ਦਾ ਨਾਮ ਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਪੀਮ ਜੈ ਪਰ ਜੈ ਭਗਵਾਨ ਵਾਲਮੀਕ ਜੈ ਗੁਰ ਰਵਿਦਾਸ ਭੰਤਾ ਜੀ ਗੁਰ ਰਵਿਦਾਸ ਮਹਾਰਾਜ ਹਾਲੇਲੂਇਆ ਗੋਸਪਾਕ ਖੁਸ਼ ਹੋਣ ਵਾਲਾ ਤਾਲਾ ਸਭ ਨੂੰ ਖੁਸ਼ ਦੇਗਾ ਤੂੰ ਹੀ ਰਣਕਾਰ ਮੈਂ ਤੇਰੀ ਸ਼ਰਨ ਹਾਮੀ ਨੂੰ ਬਖਸ਼ ਲੋ ਜਿਕਾਰਾ ਮਾਂ ਚੰਦਪਨੀ ਦਾ ਬੋਲ ਸਾਚੇ ਦਰਬਾਰ ਕੀ ਜੈ ਜੈ ਸ਼੍ਰੀ ਰਾਮ ਜੀ ਦੇਖੋ ਜੀ ਆਪਾਂ ਦੇ ਇੱਕ ਸੰਕਲਪ ਚੱਕਿਆ ਵਾ ਕਿ ਜਦ ਤੱਕ ਦੇਸ਼ ਸੁੱਤਾ ਪਏ ਨਹੀਂ ਜਾਗਦਾ ਜਿੱਥੇ ਕਿ 100 ਕੈਂਡੀਡੇਟ ਨਹੀਂ ਹੁੰਦਾ ਉਹਨਾਂ ਤੱਕ ਨੀਡੂ ਸ਼ਟਰਨ ਲੜਦਾ ਰਹੇਗਾ ਔਰ ਜੇ ਲੜਕੇ ਜਿੱਤ ਗਿਆ ਤੇ ਇਹਨਾਂ ਲੀਡਰਾਂ ਨੂੰ ਦੱਸੇਗਾ ਵੀ ਕਿਦਾਂ ਕਿੱਦਾਂ ਲੜਨਾ ਵਾ ਕਿਦਾਂ ਕਰਨਾ ਵਾ ਝੂਠੇ ਵਾਦੇ ਨਹੀਂ ਕਰਨੇ ਮਿੱਠੀਆਂ ਟੌਫੀਆਂ ਦੇ ਰੀਆਂ 92 ਐਮਐਲ ਜਿੱਤ ਗਿਆ ਕੀ ਕੀਤਾ ਵਾ ਇਹਨਾਂ ਨੇ ਦਿਖਾ ਦਿਓ ਕੁਝ ਕੀਤਾ ਤੇ ਪਿਛਲੀ ਵਾਰ ਕੀ ਨਸ਼ਾ ਇਹਨਾਂ ਵਾ ਵੱਧਾ ਪਿਆ 4599 4799 ਤੇ ਐਰ ਕੀ ਕੀ ਲੱਗਦਾ ਤਨ ਕਰਨ ਦਾਲ ਨੂੰ ਦੇਖੋ ਜੀ ਐਰ ਕੀ ਲੱਗ ਰਿਹਾ ਵੀ ਆਪਾਂ ਕੁਝ ਕਰਾਂਗੇ ਔਰ ਜੇ ਵੋਟਰਾਂ ਦੀ ਗੱਲ ਕਰੀਏ ਤੇ 1 ਲੱਖ 1 ਲੱਖ 800 31 ਵੋਟਰਾਂ ਠੀਕ ਆ ਜੀ ਉਹਦੇ ਵਿੱਚ ਜਿਨ੍ਹਾਂ ਚੋ ਲੇਡੀਸ ਹੈ 9995 700 ਟੈਪਰ ਜਦੋਂ ਪਹਿਲੀ ਵਾਰ ਵੋਟ ਲੜੀ ਸੀ ਉਦੋਂ ਕਿੰਨੀਆਂ ਬਣਨ ਦੇਖੋ ਉਦੋਂ ਦੇ ਸਾਨੂੰ 750 ਪਾਈ ਸੀ ਇੱਕ ਵੱਖਰੇ ਡਿਫਰੈਂਟ ਏਰੀਆਸ ਤੋਂ ਜੇ ਤਾਂ ਮੇਰੇ ਘਰ ਦੀ 9 ਵੋਟਾਂ ਸੀ ਤਾਂ ਮੈਂ 5 ਤੱਕ ਕਹਿਦੀ ਹਾਂ ਸਾਰੀਆਂ ਦਾ ਸਰਵੋਤਮ ਦਮਾਨ ਦੇ ਜੋ ਦੇਖੋ ਮੈਂ ਤੇ ਆਪਣੇ ਮਿਹਨਤ ਦੇ ਪੈਸੇ ਲੈ ਕੇ ਆਣਾ ਜੀ ਇੱਥੇ ਤੇ ਜਿਹੜੇ ਬਾਕੀ ਆ ਉਹ ਪਤਾ ਨਹੀਂ ਕਿੱਦਾਂ ਲੈ ਕੇ ਆਉਂਦੇ ਕਿੱਦਾਂ ਨਹੀਂ ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਮੈਂ ਇੱਕ ਚੀਜ਼ ਨੂੰ ਫੋਲੋ ਕਰਨਾ ਚਾਹੁੰਦਾ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਮਾੜਾ ਜਿਹਾ ਕੁਝ ਕਿਉਂਕਿ ਜੇ ਮੈਂ ਤੁਹਾਨੂੰ ਕੋਈ ਨਹੀਂ ਦਿਖਾਉਂਗਾ ਫਿਰ ਮੇਰਾ ਕੰਮ ਨਹੀਂ ਬੰਨਣਾ ਐਕਚੁਅਲੀ ਮੈਂ ਐਦ ਕਿ ਕਿੰਨਾ ਬਜਟ ਰੱਖਿਆ ਦੇਖੋ ਮੇਰੇ ਕੋਲ 30000 ਰੁਪਇਆ ਸਾਰਾ 30000 ਜੋ ਬਜਟ ਬਣੇਗਾ ਜੋ ਵੀ ਬਜਟ ਬਣੇਗਾ ਮੈਂ ਉਹ ਬਜਟ ਦੇਤੇ ਲੜਨ ਨੂੰ ਤਿਆਰ ਆ ਗੱਲ ਪੈਸੇ ਦੀ ਨਹੀਂ ਹੁੰਦੀ ਉਹਦੇ ਕੀ ਹੁੰਦੀ ਹੈ ਕਿੰਨੇ ਪੈਸੇ ਕਿੰਨੇ ਪੈਸੇ ਤੁਸੀਂ ਐਸੇ ਇਲੈਕਸ਼ਨ ਚ ਲਾਂਦੇ ਹੋ ਕਿੰਨਾ ਟਾਈਮ ਲੱਗ ਜਾਂਦਾ ਇਕੱਠੇ ਕਰਨੀ ਦੇਖੋ ਪ੍ਰਾਈਮ ਤੇ ਲੱਗਦਾ ਇਹ ਕਮੇਟੀਆਂ ਪਾਉਣੀ ਪੈਂਦੀ ਹੈ ਮਿਹਨਤ ਕਰਨੀ ਪੈਂਦੀ ਹੈ ਇੱਕ ਇੱਕ ਦਿਹਾੜੀ ਲਾਉਣੀ ਪੈਂਦੀ ਹੈ ਕਾਰੋਬਾਰ ਆਪਣੇ ਉਦਾਂ ਦੇ ਆ ਤੇ ਫਿਲਮਾਂ ਗਾਣਿਆਂ ਦੇ ਵਿੱਚ ਮੈਂ ਜਾ ਰਿਆਂ ਵੈਸੇ ਤੇ ਮੇਰੀ ਨਹੀਂ ਮੈਂ ਸਸਪੋਰਟ ਨਹੀਂ ਪਾਰਟ ਟੂ ਫਿਲਮ ਆਈ ਇਹ ਸੌਦਾ ਖਰਾ ਖਰਾ ਵਾਰ ਨਹੀਂ ਤਰਾਰ ਕਾ ਔਰ ਕਾਫੀ ਲੋਕ ਮੇਰਾ ਸਪੋਰਟ ਕਰਦੇ ਕਿਤੇ ਮੁਕਾਬਲਾ ਕਿਦਣਾ ਵੇਖ ਰਹੇ ਹੋ ਨਹੀਂ ਮੇਰਾ ਮੁਕਾਬਲਾ ਇੱਕ ਅ ਭ੍ਰਸ਼ਟਾਚਾਰਨ ਜਿਹੜਾ ਕੈਂਡੀਡੇਟ ਕੇ ਨਾਲ ਲੱਗਦਾ ਤਾਂ ਨਹੀਂ ਮੈਂ ਕੈਂਡੀਡੇਟ ਦੇ ਸਭ ਹੁਣ ਸਾਰੇ ਇਹਦੇ ਹੁਣ ਮੁਕਾਬਲੇ ਵਿੱਚ ਹੀ ਆ ਜਿਹੜਾ ਜਿੱਤੇਗਾ ਜਿਹੜਾ ਜਿੱਤੇਗਾ ਤੇ ਬਸ ਉਹੀ ਬੰਦਾ ਵਾ ਬਾਕੀ ਤਾਂ ਚਲੋ ਗੈਂਗਸਟਰ ਤੇ ਦੂਜਾ ਧਮਕੀਆਂ ਤੇ ਫਰੋਤੀਆਂ ਦਾ ਬਣਾ ਫਿਸਲਾਗਾ ਉਹਦੇ ਬਾਰੇ ਇੱਕ ਤਰ੍ਹਾਂ ਦਾ ਦੇਖੋ ਜਦੋਂ ਅਸੀਂ ਮਰਨਾ ਨਾ ਉਦੋਂ ਮਰ ਜਾਣਾ ਵਾ ਨਾ ਸਰਕਾਰ ਨੇ ਬਚਾਉਣਾ ਵਾ ਤੇ ਨਾ ਕਿਸੇ ਬੰਦੇ ਨੇ ਬਚਾਉਣਾ ਵਾ ਉਹ ਰੱਬ ਵਾਹਿਗੁਰੂ ਬੈਠਾ ਵਾ ਜੋਨੇ ਮਾਰਨਾ ਨਾ ਇੱਥੇ ਮਾਰਨਾ ਤੇ ਇੱਥੇ ਸਾਨੂੰ ਜਾਂਦੇ ਜਾਂਦੇ ਟੈਗ ਹੋ ਜਾਣਾ ਇੰਨੀ ਸਰਕਾਰਾਂ ਇੰਨੀਆਂ ਨਸ਼ਾ ਨਹੀਂ ਇਹਦਾ ਕੋ ਬੰਦ ਹੋਇਆ ਕੀ ਕਹਿਣਾ ਮੈਂ ਕਿਹਾ ਵੀ ਭਾਈ ਅਮਰਿਤਪਾਲ ਦੇ ਹਾਕ ਵਿੱਚ ਸਭ ਤੋਂ ਪਹਿਲੇ ਡੀਸੀ ਦੇ ਬਿਆਨ ਮੈਂ ਦਿੱਤੇ ਸੀਗੇ ਵੀ ਭਾਈ ਅਮਰਿਤਪਾਲ ਸਾਹਿਬ ਨੂੰ ਬਾਹਰ ਕੱਢੋ ਤੇ ਉਹਨਾਂ ਨੂੰ ਕੰਮ ਕਰਨ ਦਿਓ ਜੋ ਨਸ਼ੇ ਤੋਂ ਨੌਜਵਾਨਾਂ ਨੂੰ ਕੱਢ ਰਿਹਾ ਤੇ ਬਹੁਤ ਵਧੀਆ ਕੰਮ ਕਰ ਰਿਹਾ ਬਾਕੀ ਸਰਕਾਰਾਂ ਤਾਂ ਸੁੱਤੀਆਂ ਪਈਆਂ ਪਤਾ ਨਹੀਂ ਸਰਕਾਰਾਂ ਕਿੰਨੇ ਨਸ਼ੇ ਵਗਾਉਂਦੀਆਂ ਕਿੰਨੇ ਲੋਕਾਂ ਦੇ ਮਾਵਾ ਦੇ ਪੁੱਤ ਮਰਵਾਏ ਜਾਂਦੇ ਆ ਪੰਜਾਬ ਦੇ ਵਿੱਚ ਨੌਕਰੀਆਂ ਨਹੀਂ ਮਿਲਦੀਆਂ ਔਰ ਹਰ ਜਗ੍ਹਾ ਤੇ ਸਾਡਾ ਪੰਜਾਬੀ ਭਰਾ ਦੁਖੀ ਹੈ ਉਹਦਾ ਕੋਈ ਸਾਥ ਦੇਣ ਨੂੰ ਬੰਦਾ ਨਹੀਂ ਖੜਾ ਕਿਸੇ ਸਿਆਸੀ ਪਾਰਟੀ ਨੇ ਨਹੀਂ ਅਜੇ ਤੱਕ ਕੰਟੈਕਟ ਦਿੱਤਾ ਨਹੀਂ ਮੈਂ ਸਿਆਸੀ ਪਾਰਟੀ ਬਥੇਰੀ ਆਉਂਦੀ ਐ ਮੈਂ ਜਾਣਦਾ ਨਹੀਂ ਗਾ ਜੀ ਉਹ ਕਹਿੰਦੇ ਵੀ ਸਾਈਕਲ ਦਾ ਵੀ ਐਕਸਟੈਂਡ ਹੁੰਦਾ ਸਾਡਾ ਵੀ ਇੱਕ ਵੱਖਰਾ ਸਟੈਂਡ ਆ ਕਿ ਇਹਨਾਂ ਲੋਕਾਂ ਨੇ ਕਹਿਣਾ ਵੀ ਅਸੀਂ ਤੈਨੂੰ ਚੇਅਰਮੈਨ ਬਣਾ ਦਿਆਂ ਤੂੰ ਰੱਜ ਕੇ ਖਾ ਤੂੰ ਲੁੱਟ ਕੇ ਖਾ ਮੈਂ ਲੁੱਟ ਕੇ ਨਹੀਂ ਖਾਣਾ ਨਾ ਕਿਸੇ ਦਾ ਹੱਕ ਤੇ ਆਪਣੇ ਹੱਥ ਦੀ ਖਾਣੀ ਆ ਕਿਸੇ ਦੀ ਖੋ ਕੇ ਨਹੀਂ ਖਾਣੀ ਬੇਸ਼ੱਕ ਮੈਨੂੰ ਭਾਵੇਂ 20 ਸਾਲ ਲੱਗ ਜਾਣ ਲੜਦੇ ਲੜਦੇ ਲੜੂੰਗਾ ਮੈਂ ਕਿਹੜੀ ਕਿਹੜੀ ਸਿਆਸੀ ਪਾਰਟੀ ਨੇ ਅਟਕ ਦਿੱਤਾ ਦੇਖੋ ਮੈਂ ਨਾਮ ਨਹੀਂ ਲਾਣਾ ਜੇ ਨਾਮ ਲਿਆ ਤਾਂ ਸ਼ਾਮੀ ਉਹਨਾਂ ਮੇਰੇ ਘਰ ਆ ਕੇ ਮੱਝੇ ਲਾ ਲੈਣੀ ਹੈ ਫੇ ਤੂੰ ਕਿਉਂ ਨਾਮ ਲਿਆ ਸਾਡਾ ਲਈ ਤੈਨੂੰ ਭਰਾ ਮੰਨਦੇ ਸੀਗੇ ਕੋਈ ਮੈਨੂੰ ਭਰਾ ਕਹਿੰਦਾ ਕੋਈ ਮੈਨੂੰ ਪੁੱਤ ਕਹਿੰਦਾ ਕੋਈ ਮੇਰੇ ਮੋਢੇ 'ਤੇ ਖੜ੍ਹਦੇ ਮੈਂ ਕਹਿੰਦਾ ਮੈਂ ਹੀ ਮੋਢੇ ਤੋਂ ਵਾਪਸ ਜਾਦੇ ਕਿਤਨੇ ਤਰ੍ਹਾਂ ਜਿੰਨੇ ਮੈਂ ਕੱਦ ਭਾਜੀ ਅਸੀਂ ਜੁਲੀ ਬਿਸਤਰਾ ਚੱਕ ਲਈਏ ਤਰਨ ਤਰਨ ਵਾਸਤੇ ਪੁੱਤਾਂ ਜੀ ਕੋ ਭਾਜੀ ਖਾਤੇ ਖੁਲਵਾਏ ਜਿੰਨੇ ਫਰੈਸ਼ ਖਾਤੇ ਕਿੰਨੇ ਖੁਲਵਾਏ ਲਖਣਾ ਕਰਦੇ ਦੇਖੋ ਜੀ ਮੈਨੂੰ ਬਹੁਤ ਦਿੱਕਤ ਆਉਂਦੀ ਅੱਜ ਵੀ ਬੈਂਕ ਦਾ ਖਾਤਾ ਖੁੱਲਦੇ ਨਹੀਂ ਪਏ ਉਹ ਕਹਿੰਦੇ ਇੱਕ ਵਾਰੀ ਖਾਤਾ ਖੁੱਲ ਜਾ ਦੁਬਾਰਾ ਬੈਂਕ ਦੇ ਖਾਤਾ ਨਹੀਂ ਖੁੱਲਦੇ ਮੈਂ ਚੋਣ ਕਮਿਸ਼ਨਰ ਨੂੰ ਗੱਲ ਕਹਿਣਾ ਚਾਹੁੰਦਾ ਵੀ ਸਾਡੇ ਜੇ ਤੁਸੀਂ ਇਲੈਕਸ਼ਨ ਦੇ ਫਾਰਮ ਤੁਸੀਂ ਦਿੰਦੇ ਹੋ ਤੇ ਬੈਂ 15 ਘਾਤਿਆਂ ਤੋਂ ਬਾਅਦ ਬੈਂਕ ਹੱਥ ਖੜੇ ਕਰ ਗਈ ਆ ਵੀ ਅਸੀਂ ਅੱਜ ਵੀ ਖਾਤਾ ਨਹੀਂ ਮੇਰਾ ਮਿਲਿਆ ਕੋ ਰੋਜ਼ ਬੜੀਆਂ ਸ਼ਿਫਾਰਸ਼ਾਂ ਪਾ ਕੇ ਬੜੀਆਂ ਮਿੰਨਤਾਂ ਕਰਕੇ 4 ਵਜੇ ਮੈਨੂੰ ਖਾਤੇ ਦਾ ਨੰਬਰ ਮਿਲਣਾ ਵਾ ਉਹ ਕਿਉਂ ਯਾਰ ਇਹ ਕੰਮ ਬੰਦਾ ਅੱਗੇ ਨਹੀਂ ਵਸ ਸਕਿਆ ਉਹ ਡਾਕਟਰ ਪਿੰਡੋਂ ਬਾਬਾ ਸਾਹਿਬ ਦੀ ਜੇ ਸੋਚ ਲੈ ਕੇ ਚੱਲੇ ਆ ਸਾਡਾ ਭਾਰਤ ਦੇਸ਼ ਸਾਡਾ ਇੰਡੀਆ ਸਾਡਾ ਮੁਲਕ ਲੈ ਕੇ ਚੱਲਿਆ ਨਾ ਤੇ ਆਤੀ ਫਿਰ ਵੋਟਰਾਂ ਵਿੱਚ ਪਤਾ ਲੱਗਣਾ ਚਾਹਤਾ ਐ ਕਿ ਐਸਸੀ ਸਮਾਜ ਭਾਈਚਾਰਾ ਬੋਰਡ ਕਿੰਨੀ ਕ ਪਾਉਂਦਾ ਤੇ ਕਿੰਨੇ ਕੋ ਪੈਸੇ ਜਿਹੜੇ ਤੁਸੀਂ ਹਰ ਵਾਰੀ ਤੁਹਾਡੇ ਖਰਚੋ ਸਰ ਮੇਰੇ ਕੋ 30000 ਰੁਪਈਆ ਜੀ ਉਹ ਕਿਹਨੇ ਹੁੰਦਾ 30000 ਰੁਪਈਆ ਮੇਰੇ ਕੋ ਸਿਰਫ ਲੈ ਕੇ ਆਇਆ ਮੈਂ ਇੱਥੇ ਮੈਂ ਤੁਹਾਨੂੰ ਬਿਲਕੁਲ ਝੂਠੀ ਮੰਨਦਾ ਜਦੋਂ 30000 ਮੋਗ ਗਿਆ ਜਦੋਂ ਨੀਟੂ ਵੀ ਮੋਗ ਗਿਆ ਨੀਟੂ ਆਪਣੇ ਘਰ ਤੇ ਬੋਲ ਨਹੀਂ ਗਾਉਂਦੇ 30000 ਮੈਂ ਭਾਈ ਆ ਲੋਕਾਂ ਕੋ 합 ਜੋੜ ਕੇ ਬੋਟ ਮੰਗਾ ਕਿ ਮੈਂ ਮੈਂ ਤੇ ਪੈਦਲ ਚੱਲਣਾ ਪੈਣਾ ਮੈਨੂੰ ਕਿਉਂਕਿ ਮੇਰੇ ਕੋ ਪੈਸੇ ਹੈ ਨਹੀਂ ਇਹ ਤੇ ਕਾਨੂੰਨ ਮੈਂ ਜੁੜੇ ਮ ਇਹਨਾਂ ਦਾ ਬਹੁਤ ਧੰਨਵਾਦ ਔਰ ਵੈਸੇ ਤਾਂ ਆਪਾਂ ਭਾਈ ਅਮਰਿਤਪਾਲ ਦੀ سپورਟ ਕੀਤੀ ਸੀ ਤੇ ਹੁਣ ਵੀ ਮੈਂ ਕਹਿੰਦਾ ਦੋ ਹੀ ਬੰਦੇ ਜਿੱਤਣੇ ਆ ਜਾਂ ਨੀਟੂ ਜੀ ਜਾਂ ਨੀਟੂ ਸ਼ਤਨਾਰਜ ਜਿੱਤੇਗਾ ਜਾਂ ਭਾਈ ਅਮਰਿਤਪਾਲ ਦੀ ਟੀਮ ਜਿੱਤੇਗੀ ਕਿਉਂਕਿ ਦੂਜਾ ਨਹੀਂ ਹੋਰ ਕੋਈ ਨਹੀਂ ਦੇਖ ਸਕਦਾ ਕਿਹੜੇ ਗਨਮੈਨ ਮਿਲਦੇ ਨੇ ਉਹਨਾਂ ਦਾ ਤਾਂ ਸਿਰ ਖਰਚਾ ਕਿੰਨਾ ਕਰਦੇ ਹੋ ਦੇਖੋ ਪਰਮਾਤਮਾ ਬੈਠਾ ਰੱਬ ਸਾਰੀ ਦੁਨੀਆ ਚਲਾ ਰਿਹਾ ਤੇ ਰੱਬ ਰੋਕੀ ਨਹੀਂ ਲੱਗੇਗਾ ਸਾਨੂੰ ਅਸੀਂ ਕਿਹੜਾ ਰੱਬ ਦੇ ਅਮਾ ਮਾਰੇ ਹੁਣ ਇਸ ਧਰਤੀ 'ਤੇ ਜਾਏ ਕਿਤੇ ਗੁਰਦੁਆਰੇ ਹੋਣੇ ਕਿਤੇ ਮੰਦਿਰ ਮਸਜਿਦ ਜੋ ਵੀ ਹੋਵੇ ਜਿੱਥੇ ਹੋਇਆ ਰੋਟੀ ਖਾ ਲੈ